ਕੀ ਹੋ ਗਿਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀ ਇਕੱਤੀ ਵਾਲੇ, ਤੇ ਅੱਜ ਆਪਾਂ ਕੋਠੇ ਦੇ ਉੱਪਰ ਜੋ ਫਰਸ਼ ਲਾਇਆ ਤੇ ਉਹਦੇ ਉੱਪਰ ਪਾਉਣ ਲੱਗ ਗਿਆ ਘੋਲੂਆ। ਸਵੇਰੇ ਸਵੇਰੇ ਫਰਸ਼ ਆਪਾਂ ਲਾਤਾ ਟਾਈਲਾਂ ਦਾ, ਤੇ ਹੁਣ ਆਪਾਂ ਪਾ ਰਹੇ ਹਾਂ ਇਹਦੇ ਉੱਪਰ ਘੋਲੂਆ। ਆ ਆਪਣੇ ਮਿਸਤਰੀ ਸਾਹਿਬਾਨ ਪਹੁੰਚ ਚੁੱਕੇ ਨੇ ਨੌਂ ਵਜੇ। ਗੱਟੂ ਸਿੰਘ ਮਿਸਤਰੀ ਭੀਖੀ ਵਾਲੇ ਜੱਗ ਚਾਹ ਦਾ ਹੱਥ 'ਚ ਲਈ ਆਉਂਦੇ ਨੇ। ਕੱਲ੍ਹ ਇਹ ਜਾੜਾਂ ਕਢਾ ਕੇ ਆਏ ਨੇ। ਤੇ ਇੱਧਰ ਦੀਪਾ ਸਿੰਘ ਮੂੰਹ ਲਕੋਈ ਬੈਠਾ ਵਾਲੇ, ਲੋਈ 'ਚ ਮੂੰਹ ਨਹੀਂ ਕੱਢਿਆ। ਤੇ
ਅੱਜ ਭੈਣ ਸਾਰੇ ਦਿਨਾਂ ਨੂੰ ਜ਼ਿਆਦਾ।
ਤੁਸੀਂ ਦੀਨਾ ਨਹੀਂ ਮੈਨੂੰ ਚੰਗਾ।
ਹੋਰ ਅੱਜ ਜਮੀਨ ਵੀ ਵੀ ਹਵਾ ਨਹੀਂ ਹੈਗੀ ਨਾ, ਫੇਰ ਤੋਂ ਜਾਊਗੀ।
ਹਾਂ, ਆਪਾਂ ਨੇ ਥੋੜ੍ਹਾ ਜਿਹਾ ਅੱਗੇ ਵਿਹੜਾ ਵਧਾਇਆ ਹੈਗਾ, ਉਹਦੀ ਫਰੰਟ ਦੀ ਵੀਡੀਓ ਪਾਵਾਂਗੇ ਤੁਹਾਨੂੰ। ਬਹੁਤ ਘੈਂਟ ਬਣਿਆ ਫਰੰਟ ਆਪਣਾ ਡਿਜ਼ਾਈਨ।
ਆਪ ਤਾਂ ਬੱਟ ਲਿਆ ਕਿਆ ਮਾਰ ਦੋ।
ਤੇ ਇੱਧਰੋਂ ਆਪਣਾ ਬਣਾਉਣਾ ਰਹਿੰਦਾ, ਆਪਾਂ ਪਹਿਲਾਂ ਫਰਸ਼ ਲਾਉਣ ਲੱਗ ਗਏ ਉੱਪਰ।
ਨਾਲੇ ਸਾਡਾ ਸਿੱਧਾ ਦੀਆਂ ਤੇ।
ਫਰਸ਼ ਲਾਉਣ ਲੱਗ ਗਏ ਕਹਿੰਦੇ। ਉਧਰ ਚਾਚਾ ਸਾਡਾ
ਓਏ, ਕੀ ਕਰਦੇ ਹੋ?
ਚਾਚਾ ਸਾਡਾ ਲੈ ਕੇ ਆਉਂਦਾ ਬਰੇਤੀ ਥੱਲੋਂ।
ਛਿੜਕ ਦੇ ਪਾਣੀ ਵਾਲੇ ਦੇ ਡੱਬੇ ਨਾਲ ਛਿੜਕ ਦੇ।
ਛਿੜਕ ਦੋ, ਛਿੜਕ ਦੋ ਪਾਣੀ।
ਬਾਕੀ ਜਿਹੜੀ ਲਾਓ ਪਹਿਲਾਂ ਐ ਕਰੋ ਬਾਈ ਉਹ
ਉਧਰੋਂ ਜਗਾੜਮੈਂਟ ਆਪਾਂ ਸਾਰਾ ਬਾਹਰੇ ਖਿੜਨ ਖੜਾਉਣ ਕਰਿਆ ਪਿਆ। TRACTOR, ਮਸ਼ੀਨ ਆਪਣੀ, ਸਾਰਾ ਕੁਛ ਬਾਹਰ ਕੱਢ ਕੇ ਖੜਾਇਆ ਖੜਾ। ਤੇ ਆਹ ਮਿਸਤਰੀ ਕੱਲ੍ਹ ਦੁਪਹਿਰੇ ਬਾਗਿਆ ਤੇ ਹੁਣ ਆ ਕੇ ਇਹ ਕਰੀ ਜਾਂਦਾ ਲੀਡਰੀ, ਤੁਸੀਂ ਆਏਂ ਨਹੀਂ ਕਰਿਆ, ਤੁਸੀਂ ਵਾਹ ਨਹੀਂ ਕਰਿਆ। ਹੂੰ
ਜਾੜ ਨੂੰ ਚਾਂਸ ਲਿਆ ਕੇ ਦੇ ਯਾਰ ਤੂੰ।
ਉਧਰ ਬੰਦਾ ਸਾਡਾ ਲਾਤਾ ਬੁਰਸ਼ ਮਾਰਨ। ਬੁਰਸ਼ ਕੱਲ੍ਹ ਮਾਰਿਆ ਤਾਂ ਹੈਗਾ।